ਕਾਫੀ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਇਸ ਕੈਬਨਿਟ ਦੇ ਅੰਦਰ ਲਏ ਗਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਜੇ ਮੈਂ ਗੱਲ ਕਰਾਂ, ਕਿਉਂਕਿ ਰੀਸੈਂਟਲੀ ਜਿਹੜਾ GST 2 ਆਇਆਗਾ, GST 2 ਦੇ ਸੰਬੰਧ ਦੇ ਵਿੱਚ ਵੀ ਇੱਕ ਫੈਸਲਾ ਲਿਆ ਗਿਆ, ਕਿਉਂਕਿ ਉਹ ਜਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਲਾਗੂ ਹੁੰਦਾਗਾ, ਉਸੇ ਤਰੀਕੇ ਸਟੇਟ ਲੈਵਲ ਦੇ ਉੱਤੇ ਵੀ ਇਹਦੇ ਵਿੱਚ ਸੋਧਾਂ ਕਰਨੀਆਂ ਜ਼ਰੂਰੀ ਹੁੰਦੀਆਂ ਨੇਗੀਆਂ। ਉਹ ਵੀ ਅੱਜ ਦੀ ਕੈਬਨਿਟ ਨੇ ਪਾਸ ਕੀਤਾਗਾ। ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਅੰਦਰ ਅਸੀਂ ਇਹਨੂੰ ਪਾਸ ਕਰਕੇ ਇਹਦੀ ਜਿਹੜੀ ਹੈ ਪ੍ਰਵਾਨਗੀ ਲਵਾਂਗੇ। ਇਸ ਤੋਂ ਬਿਨਾਂ ਕੈਬਨਿਟ ਦੇ ਅੰਦਰ ਇੱਕ ਅਹਿਮ ਫੈਸਲਾ ਲੈਂਦਿਆਂ, ਕਿਉਂਕਿ ਕਾਫੀ ਸਾਰੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਐਕਟ ਦੇ ਤਹਿਤ, NIA ਦੇ ਤਹਿਤ ਜਿਹੜੇ ਡਿਫਰੈਂਟ ਕੇਸ ਜਿਹੜੇ ਨੇ ਉਹ ਡਿਫਰੈਂਟ ਕੋਰਟਾਂ ਚੱਲਦੇ ਨੇ, ਵੱਖ-ਵੱਖ ਕੋਰਟਾਂ ਦੇ ਅੰਦਰ ਚੱਲਦੇ ਨੇਗੇ, ਉਹਨਾਂ ਸਾਰੇ ਕੇਸਾਂ ਦੇ ਨਿਪਟਾਰੇ ਦੇ ਲਈ ਮੋਹਾਲੀ ਦੇ ਅੰਦਰ ਇੱਕ ਸੈਸ਼ਨ ਜੱਜ ਲੈਵਲ ਦੀ ਕੋਰਟ ਜਿਹੜੀ ਆ, ਇੱਕ ਵਿਸ਼ੇਸ਼ ਅਦਾਲਤ ਮੋਹਾਲੀ ਦੇ ਅੰਦਰ ਸਥਾਪਿਤ ਕਰਨ ਦਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਾਡੀ ਅਗਵਾਈ ਦੇ ਅੰਦਰ ਲਿਆ ਗਿਆ। ਮੋਹਾਲੀ ਦੇ ਅੰਦਰ ਇੱਕ ਕੋਰਟ ਜਿਹੜੀ ਆ, ਵਿਸ਼ੇਸ਼ ਅਦਾਲਤ ਸਥਾਪਿਤ ਹੋਊਗੀ, ਜਿਹਦੇ ਵਿੱਚ ਇੱਕ ਵਧੀਕ ਸੈਸ਼ਨ ਜੱਜ ਜਿਹੜਾ ਉਹ ਤਾਇਨਾਤ ਕੀਤਾ ਜਾਊਗਾ ਔਰ ਜਿਹੜੇ NIA ਦੇ ਕੇਸ ਹੋਣਗੇ, ਪੰਜਾਬ ਦੇ NIA ਦੇ ਕੇਸ ਹੋਣਗੇ ਸਾਰੇ, ਉਹ NIA agency ਦੇ ਸਾਰੇ ਕੇਸ ਜਿਹੜੇ ਨੇਗੇ ਐਕਸਕਲੂਸਿਵਲੀ ਉਹ ਮੋਹਾਲੀ ਕੋਰਟ ਦੇ ਅੰਦਰ ਚੱਲਣਗੇ ਔਰ ਉਹਦਾ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਕਰੂਗੀ ਔਰ ਇਹਦਾ ਜਿਹੜੇ ਪੈਸੇ ਨੇਗੇ ਉਹ ਸੈਂਟਰ ਸਰਕਾਰ ਸਾਨੂੰ ਰੀਇੰਬਰਸ ਸਮੇਂ-ਸਮੇਂ ਸਿਰ ਕਰੂਗੀ। ਇਸ ਤੋਂ ਬਿਨਾਂ ਇੱਕ ਹੋਰ ਮਹੱਤਵਪੂਰਨ ਫੈਸਲਾ ਲੈਂਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਫੈਸਲਾ ਅੱਜ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪੇਂਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਵਿਲੇਜ ਕਾਮਨ ਲੈਂਡ ਐਕਟ ਦੇ ਰੂਲਸ 1964 ਦੇ ਅਧੀਨ ਜਿਹੜੀਆਂ ਪਗਡੰਡੀਆਂ ਸੀਗੀਆਂ, ਜਿਹੜੇ ਰੈਵਨਿਊ ਦੇ ਰਾਸਤੇ ਸੀ, ਖਾਲਾਂ ਸੀ, ਪਾਣੀ ਵਾਲੇ ਰਾਸਤੇ ਸੀਗੇ, ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾ ਗਿਆ ਕਿ ਜਿਹੜੇ ਛੱਡੇ ਹੋਏ ਸੀ, ਕੁਝ ਰਾਸਤੇ ਤਾਂ ਖਾਲੀ ਛੱਡੇ ਪਏ ਸੀ, ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕਲੋਨਾਈਜ਼ਰ ਨੇ, ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ, ਉਹਨਾਂ ਤੋਂ ਜਿਹੜਾ ਹੈਗਾ ਅਸੀਂ ਪੈਸੇ ਪੰਜਾਬ ਸਰਕਾਰ ਵਸੂਲ ਕਰੂਗੀ। ਪ੍ਰਾਈਸ ਫਿਕਸੇਸ਼ਨ ਕਮੇਟੀ ਜਿਹੜੀ ਕਿ DC, deputy commissioner ਸਾਹਿਬ ਦੀ ਅਗਵਾਈ ਚ ਬਣੂਗੀ, ਉਹ ਜਿਹੜਾ ਪ੍ਰਪੋਜ਼ ਕਰੂਗੀ ਕਿੰਨਾ ਮਾਰਕੀਟ ਰੇਟ ਦੇ ਹਿਸਾਬ ਨਾਲ, ਕਲੈਕਟਰ ਰੇਟ ਦੇ ਹਿਸਾਬ ਨਾਲ ਉੱਥੇ ਕੀ ਰੇਟ ਚੱਲ ਰਿਹਾਗਾ। ਉਹ ਰੇਟ ਫਿਕਸ ਹੋਣ ਤੋਂ ਬਾਅਦ ਉਹਦੀ ਮਲਕੀਅਤ ਜਿਸ ਦੀ ਮਲਕੀਅਤ ਮੈਂ ਸਮਝਦਾ ਚਾਹੇ ਉਹ ਮਿਊਨਿਸਪਲ ਕਮੇਟੀ ਦੀ ਆ, ਚਾਹੇ ਉਹ ਪੰਚਾਇਤ ਦੀ ਆ, ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਨਿਸਪਲ ਕਮੇਟੀ, ਪੰਚਾਇਤ ਨੂੰ ਜਾਊਗਾ ਔਰ ਅੱਧਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ। ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ, ਜੇ ਮੈਂ ਗੱਲ ਕਰਾਂ ਖਾਲਾਂ ਉੱਤੇ, ਜਿਹੜੇ ਖਾਲੀ ਛੱਡੇ ਗਏ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਨ੍ਹਾਂ ਦੀ ਹੁਣ ਮੈਂ ਸਮਝਦਾ ਤਰਕ ਸੰਗਤ ਨਹੀਂ ਰਹੇ, ਜਿਹਨਾਂ ਦੀ ਹੁਣ ਲੋੜ ਨਹੀਂ ਰਹੀ, ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ, ਉਹਨਾਂ ਸਾਰਿਆਂ ਨੂੰ ਅਸੀਂ, ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲਏ, ਨਜਾਇਜ਼ ਕਬਜ਼ੇ ਹੋ ਗਏ, ਸਰਕਾਰ ਦੇ ਨਾਂ ਤੇ ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਰੈਗੂਲਾਈਜ਼ ਕਰਾਂਗੇ ਔਰ ਇੱਕ ਯਕਮੁਕਤ ਪੈਸੇ ਲੈ ਕੇ ਉਸ ਨੂੰ ਟ੍ਰਾਂਸਫਰ ਕਰ ਦੇਵਾਂਗੇ। ਪਰ ਲੇਕਿਨ ਜਿੱਥੇ ਕਿਤੇ ਖਾਲੀ ਅਬੰਡਨ ਛੱਡਿਆ ਹੋਇਆਗਾ, ਉਹਦਾ ਅਲਟਰਨੇਟਿਵ ਪੈਸੇਜ ਜਿਹੜਾ ਗਾ, ਉਹਦਾ ਅਲਟਰਨੇਟਿਵ ਪੈਸੇਜ ਜਿਹੜਾ ਉਹ ਵੀ ਮੈਂ ਸਮਝਦਾ ਕਿ ਜਿਹੜਾ ਵੀ ਕੋਲੋਨਾਈਜ਼ਰ ਆ ਜਾਂ ਜਿਹੜਾ ਵੀ ਉਸ ਵਿਅਕਤੀ ਆ ਉੱਥੇ ਦਾ ਜਿਹਨੇ ਜ਼ਮੀਨ ਲਈ ਆ, ਉਹਨੂੰ ਛੱਡਣਾ ਪਊਗਾ। ਅਲਟਰਨੇਟਿਵ ਵੇ, ਮੰਨ ਲਓ ਰਾਸਤੇ ਜਾਂਦਾ ਹੈਗਾ ਆ, ਉਹਨੇ ਜ਼ਮੀਨ ਐਕਵਾਇਰ ਕਰ ਲਈ, ਇਹ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ, ਆ ਜਿਹੜਾ ਰਸਤਾ ਹੈਗਾ ਉਹਦਾ ਉਹ ਸਬਸਿਊਮ ਹੋ ਜਾਊਗਾ, ਉਹਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਉਹ ਪੈਸੇ ਦੇਣੇ ਪੈਣਗੇ। ਇਸ ਤੋਂ ਇਲਾਵਾ ਇੱਕ ਅਹਿਮ ਫੈਸਲਾ ਲੈਂਦਿਆਂ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਾਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ, ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ, ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਉਹ ਜਮ੍ਹਾਂ ਨਹੀਂ ਕਰਵਾ ਚੁੱਕੇ ਸੀਗੇ, ਉਹ ਡਿਫਾਲਟਰ ਹੋ ਚੁੱਕੇ ਸੀਗੇ, ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ, ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ ਓਰੀਜਨਲ ਅਮਾਉਂਟ ਆ, ਮੰਨ ਲਓ ਓਰੀਜਨਲ ਅਮਾਉਂਟ 100 ਰੁਪਇਆ, ਉਹਦੇ ਉੱਤੇ ਅਸੀਂ 50 ਰੁਪਏ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪੈਨਲਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ। ਹਾਂਜੀ, ਹਾਂ, ਮਤਲਬ ਇਹੀ ਕਹਿ ਰਿਹਾ, 100 ਦਾ 150, ਯਾਨੀ 100 ਰੁਪਇਆ ਤੋਂ ਲੈਣਾਗਾ ਔਰ ਉਹਦੇ ਉੱਤੇ ਪੈਨਲਟੀ ਲੱਗੀ ਆ, ਉਹਦੇ ਉੱਤੇ ਇੰਟਰਸਟ ਲੱਗਿਆ, ਇੰਟਰਸਟ ਤੇ ਪੈਨਲਟੀ ਵੇਵ ਆਫ, ਮਾਫ, ਉਹ ਤੋਂ ਅਸੀਂ ਉਹ 100 ਰੁਪਏ ਦਾ 50 ਰੁਪਏ ਵੱਧ ਲੈ ਕੇ, ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ। ਇਹਦੇ ਵਿੱਚ ਜਿਨ੍ਹਾਂ ਕੇਸਾਂ 'ਚ ਮੈਂ ਦੱਸਦਾ, ਜਿਨ੍ਹਾਂ ਕੇਸਾਂ ਦੇ ਅੰਦਰ FIR ਹੋਈ ਹੋਈ ਆ, ਜਿਨ੍ਹਾਂ ਕੇਸਾਂ ਦੇ ਅੰਦਰ FIR ਹੋਈ ਆ ਖਾਸ ਤੌਰ ਤੇ, ਕਿਉਂਕਿ ਲਗਭਗ FIR 'ਚ ਵੀ 1104 ਕੇਸ ਆਉਂਦੇ ਨੇ, ਔਰ ਜਿਨ੍ਹਾਂ 'ਚ ਐਮਬੈਜ਼ਲਮੈਂਟ ਅਮਾਉਂਟ, ਜਿਨ੍ਹਾਂ 'ਚ ਐਮਬੈਜ਼ਲਮੈਂਟ ਜਿਹੜੀ ਆ ਉਹ 15% ਆ, ਜਿਨ੍ਹਾਂ 'ਚ ਐਮਬੈਜ਼ਲਮੈਂਟ 15% ਆ, 15% ਆ, ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ। ਜਿਨ੍ਹਾਂ ਦੇ ਅੰਦਰ 50% ਤੋਂ ਵੱਧ ਐਮਬੈਜ਼ਲਮੈਂਟ ਆ, ਉਹ ਇਹਨਾਂ ਦੀ ਇਸ OTS scheme ਦੇ ਅਧੀਨ ਨਹੀਂ ਆਉਣਗੇ। ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਕੇਸ ਪੈਂਡਿੰਗ ਪਏ ਸੀ ਸ਼ੈਲਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੈਲਰ ਮਾਲਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਵਿੰਗ ਆ ਉਹਦੀ ਡਿਮਾਂਡ ਸੀਗੀ, ਉਹਦੇ ਨਾਲ ਰਾਹ ਪੱਧਰਾ ਹੋ ਗਿਆ। ਸੋ ਤਿੰਨ ਕਿਸ਼ਤਾਂ ਬਣਾਈਆਂ ਨੇਗੀਆਂ, ਤਿੰਨ ਕਿਸ਼ਤਾਂ 'ਚੋਂ ਆਪਦੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ, ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਤਾਂ 'ਚ ਜਮ੍ਹਾਂ ਕਰਵਾਊਗਾ। ਜੇਕਰ ਉਹ ਤਿੰਨ ਕਿਸ਼ਤਾਂ 'ਚ ਆਪਦੀ ਅਮਾਉਂਟ ਜਮ੍ਹਾਂ ਕਰਾਉਂਦਾਗਾ, ਫਿਰ ਉਹਨੂੰ ਦੁਬਾਰਾ ਸ਼ੈਲਰ ਚਲਾਉਣ ਦੀ ਆਗਿਆ ਹੋਊਗੀ, ਉਹ ਵੀ ਸਰਟਨ ਜਿਹੜੀਆਂ ਉਹ ਤੇ ਪਾਬੰਦੀਆਂ ਦੇ ਬਾਵਜੂਦ। ਅਦਰਵਾਈਜ਼ ਜਿਹੜੀ ਆ ਜਦ ਤੱਕ ਉਹ ਅਮਾਉਂਟ ਜਮ੍ਹਾਂ ਨਹੀਂ ਕਰਾਉਂਦਾ ਫੁੱਲ ਐਂਡ ਫਾਈਨਲ, ਉਹਨੂੰ ਦੁਬਾਰਾ ਸ਼ੈਲਰ ਚਲਾਉਣ ਦੀ ਆਗਿਆ ਨਹੀਂ ਹੋਊਗੀ। ਸੋ ਤਿੰਨ ਕਿਸ਼ਤਾਂ ਲਈ ਅਸੀਂ ਇਹ ਰਾਹ ਪੱਧਰਾ ਕੀਤਾ ਗਾ।
ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ, ਇੱਕ ਹੋਰ OTS scheme ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ, ਪ੍ਰੀ GST arrear, ਜਿਹੜੇ GST ਤੋਂ ਪਹਿਲਾਂ ਦੇ ਏਰੀਅਰ ਸੀਗੇ। ਜੇ ਮੈਂ ਗੱਲ ਕਰਾਂ Punjab VAT Act 2005, CST Act 1956, Punjab Infrastructure Development and Regulation Act 2002, Punjab General Sales Tax Act 1948, Punjab Entertainment Tax and Cinematography Shows Act 1954, Punjab Entertainment Duty Act 1955, ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ OTS scheme ਲੈ ਕੇ ਆ ਰਹੇ ਹਾਂ। ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ 20,039, ਕਿਉਂਕਿ ਜਿਹੜੀ ਥਰਡ OTS scheme ਆਈ ਸੀ ਔਰ ਉਸ ਦੇ ਅੰਦਰ ਲਗਭਗ 61,000 ਕੇਸਾਂ ਦਾ ਨਿਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ, ਪੰਜਾਬ ਦੇ ਟ੍ਰੇਡਰ ਨੂੰ 61,000 ਕੇਸਾਂ ਦਾ ਨਿਪਟਾਰਾ ਉਸ OTS scheme 'ਚ ਹੋਇਆ ਸੀਗਾ। ਹੁਣ ਲਗਭਗ ਜਿਹੜੇ ਪ੍ਰੀ GST ਦੇ, ਯਾਨੀ GST ਤੋਂ ਪਹਿਲੇ ਐਕਟ ਨੇਗੇ, ਉਹਨਾਂ 'ਚ 20,039 ਕੇਸ ਇਨਵੋਲਵ ਨੇਗੇ। ਇਹਨਾਂ 'ਚ ਅਸੀਂ ਫੈਸਲਾ ਕੀਤਾ ਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਲਿਆ ਕੇ ਇਹਨਾਂ ਨੂੰ ਨਿਬੇੜਾਂਗੇ ਔਰ 1 ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ, ਉਹਦੀ ਪੈਨਲਟੀ ਵੀ ਮਾਫ, ਉਹਦਾ 50% ਓਰੀਜਨਲ ਟੈਕਸ ਆ ਉਹ ਵੀ ਮਾਫ। ਇਹ ਅਸੀਂ ਫੈਸਲਾ ਕੀਤਾ। 1 ਕਰੋੜ ਤੋਂ ਲੈ ਕੇ 25 ਕਰੋੜ ਤੱਕ, 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜਾ ਉਹਦੇ ਅੰਦਰ ਟੈਕਸ ਵੀ, ਜਿਹੜੇ ਉਹਦੇ ਅੰਦਰ ਇੰਟਰਸਟ ਵੀ ਮਾਫ, ਪੈਨਲਟੀ ਵੀ ਮਾਫ ਔਰ 25% ਜਿਹੜਾ ਓਰੀਜਨਲ ਟੈਕਸ ਆ, ਟੈਕਸ ਸਲੈਬ ਆ, ਉਹ ਵੀ ਜਿਹੜੀ ਮਾਫ ਆ। 25 ਕਰੋੜ ਤੋਂ ਉੱਪਰ ਜੇਕਰ ਕੋਈ ਅਮਾਉਂਟ ਆਉਂਦੀ ਆ ਤਾਂ ਉਹਦੇ ਅੰਦਰ ਅਸੀਂ ਟੈਕਸ ਦੇ ਅੰਦਰ ਸਿਰਫ 10% ਦੀ ਛੋਟ ਦਿੱਤੀ ਆ ਔਰ ਇੰਟਰਸਟ ਐਂਡ ਪੈਨਲਟੀ ਉਹਦੇ 'ਚ ਵੀ ਮਾਫ। ਸੋ ਮੇਰਾ ਕਹਿਣ ਦਾ ਭਾਵ ਆ, ਇਹਦੇ ਨਾਲ ਪੰਜਾਬ ਦੇ ਲਗਭਗ ਇਹਨਾਂ 20,000 ਟ੍ਰੇਡਰ ਨੂੰ ਲਾਭ ਮਿਲੂਗਾ। ਔਰ ਪੰਜਾਬ ਦਾ ਇਹ ਬਹੁਤ ਪੁਰਾਣੇ ਕੇਸ ਨੇਗੇ, ਕੋਈ 1948 ਦਾ ਖੜਾ ਗਾ, ਕੋਈ 1956 ਦਾ ਖੜਾ ਗਾ। ਜਦੋਂ ਦੇ ਐਕਟ ਬਣੇ ਨੇਗੇ ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ। ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਂ ਸਮਝਦਾ ਐਫੀਸ਼ੀਐਂਸੀ ਆਫ ਵਰਕ ਆ, efficiency of work in the department, ਉਹ ਵੀ ਆਊਗਾ, ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇਗੇ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇਗੇ। ਔਰ ਇਹ ਸਕੀਮ ਜਿਹੜੀ ਹੈ, ਦੋਨੇ ਸਕੀਮਾਂ, ਚਾਹੇ ਫੂਡ ਵਾਲੀ ਤੇ ਟੈਕਸ ਵਾਲੀ, ਇਹ 31 ਦਸੰਬਰ ਤੱਕ ਜਿਹੜੀਆਂ ਚੱਲਣਗੀਆਂ। 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਤੋਂ ਬਾਅਦ ਕਿਸੇ ਕਿਸਮ ਦੀ ਕੋਈ ਵੀ OTS scheme ਨਹੀਂ ਲਿਆਂਦੀ ਜਾਊਗੀ, ਬਿਲਕੁਲ ਸਪਸ਼ਟ ਆ। ਉਸ ਤੋਂ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ, ਚਾਹੇ ਉਹ ਪ੍ਰਾਪਰਟੀ ਆ ਚਾਹੇ ਕੋਈ ਹੋਰ ਸਖਤੀ ਆ, ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ।
ਇਸ ਤੋਂ ਬਿਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਵਿਜੀਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ। ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹ ਗਾ ਉਹ ਪੱਧਰਾ ਹੋਊਗਾ। ਸੋ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਉਹ ਕਰਪਸ਼ਨ ਦੇ ਅਗੇਂਸਟ ਸਾਡੀ ਜ਼ੀਰੋ ਟੋਲਰੈਂਸ ਆ। ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜਾਂ ਕਰੂਗਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ। ਇਹ ਅੱਜ ਦੇ ਅਹਿਮ ਫੈਸਲੇ ਸੀ।